ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਮੋਹਾਲੀ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਦੱਸ ਦਈਏ ਕਿ ਇੱਕ ਕੁੜੀ ਦਾ ਕਤਲ ਕੀਤਾ ਗਿਆ ਬੇਰਹਿਮੀ ਦੇ ਨਾਲ, ਕਿਰਪਾਨਾਂ ਦੇ ਨਾਲ। ਇੱਕ ਮੁੰਡੇ ਦੇ ਵੱਲੋਂ ਕੁੜੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਸਿਰ ਅਤੇ ਹੱਥਾਂ ਪੈਰਾਂ ਤੇ ਵਾਰ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਆਟੋ ਦੇ ਵਿੱਚ ਸਵਾਰ ਸੀ ਲੜਕੀ, ਜਿਵੇਂ ਹੀ ਆਟੋ ਤੋਂ ਉਤਰਦੀ ਹੈ ਤਾਂ ਨਾਲ ਦੀ ਨਾਲ ਹੀ ਮੁੰਡੇ ਦੇ ਵੱਲੋਂ ਕੁੜੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਜੋ ਕਿ ਹਮਲਾ ਕੀਤਾ ਜਾਂਦਾ ਹੈ ਉਸ ਤੇ, ਤਾਂ ਗੰਭੀਰ ਹਾਲਤ ਦੇ ਵਿੱਚ ਕੁੜੀ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਕਿ ਕੁੜੀ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ ਡਾਕਟਰਾਂ ਦੇ ਵੱਲੋਂ। ਦੱਸ ਦਈਏ ਕਿ ਮੋਹਾਲੀ ਦੀ ਇਹ ਸਾਰੀ ਘਟਨਾ ਹੈ। ਕੁੜੀ ਬੈਂਕ ਦੇ ਵਿੱਚ ਲੱਗੇ ਹੋਏ ਸੀ, ਜਿੱਥੇ ਕਿ 9 ਸਾਲਾਂ ਤੋਂ ਨੌਕਰੀ ਕਰ ਰਹੀ ਸੀ ਲੜਕੀ ਅਤੇ ਇੱਕ ਮੁੰਡੇ ਦੇ ਵੱਲੋਂ ਜੋ ਕਿ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ, CCTV ਦੇ ਵਿੱਚ ਇਹ ਸਾਰੀ ਘਟਨਾ ਉੱਥੇ ਕੈਦ ਹੋ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਹ ਖੌਫਨਾਕ ਤਸਵੀਰਾਂ, ਕਿਵੇਂ ਇੱਕ ਜੋ ਕਿ ਤਲਵਾਰਾਂ ਦੇ ਨਾਲ ਮੁੰਡਾ ਕੁੜੀ ਤੇ ਹਮਲਾ ਕਰ ਰਿਹਾ ਹੈ, ਪਰ ਆਲੇ ਦੁਆਲੇ ਵੀ ਲੋਕੀ ਲੰਘ ਰਹੇ ਨੇ, ਪਰ ਕਿਸੇ ਦੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਤਾਂ ਜਿਹੜੀਆਂ ਲੜਕੀਆਂ ਨਾਲ ਹੁੰਦੀਆਂ ਨੇ ਉਕਤ ਲੜਕੀ ਦੇ, ਤਾਂ ਉਹ ਵੀ ਡਰ ਦੇ ਕਾਰਨ ਉੱਥੋਂ ਭੱਜ ਜਾਂਦੀਆਂ। ਦੱਸ ਦਈਏ ਕਿ ਲੜਕੀ ਘਰ ਤੋਂ ਸਹੀ ਸਲਾਮਤ ਚੱਲਦੀ ਹੈ, ਤਾਂ ਉਸ ਤੋਂ ਬਾਅਦ ਬੱਸ ਦੇ ਵਿੱਚੋਂ ਜਿਵੇਂ ਹੀ ਇਹ ਲੜਕੀ ਉਤਰਦੀ ਹੈ ਤਾਂ ਆਟੋ ਇਸ ਦੇ ਵੱਲੋਂ ਕਰਵਾਇਆ ਜਾਂਦਾ ਹੈ। ਆਟੋ ਦੇ ਵਿੱਚ ਇਸ ਦੇ ਨਾਲ ਦੋ ਸਹੇਲੀਆਂ ਵੀ ਮੌਜੂਦ ਹੁੰਦੀਆਂ ਨੇ ਅਤੇ ਲੜਕਾ ਦੱਸਿਆ ਜਾ ਰਿਹਾ ਕਿ ਪਹਿਲਾਂ ਤੋਂ ਹੀ ਇਸ ਲੜਕੀ ਦਾ ਇੰਤਜ਼ਾਰ ਕਰ ਰਿਹਾ ਸੀ। ਤਾਂ ਜਿਵੇਂ ਹੀ ਇਹ ਲੜਕੀ ਆਟੋ ਤੋਂ ਉਤਰਦੀ ਹੈ ਤਾਂ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਤਾਂ ਮੋਹਾਲੀ ਦੇ ਡੀਐਸਪੀ ਦਾ ਇਹ ਕਹਿਣਾ ਹੈ ਕਿ ਪ੍ਰੇਮ ਸਬੰਧਾਂ ਦੇ ਚਲਦਿਆਂ ਕੁੜੀ ਦਾ ਕਤਲ ਕੀਤਾ ਗਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ 9 ਸਾਲ ਹੋ ਗਏ ਸੀ ਲੜਕੀ ਨੂੰ ਬੈਂਕ ਦੇ ਵਿੱਚ ਨੌਕਰੀ ਕਰਦਿਆਂ ਅਤੇ ਕੋਈ ਵੀ ਇਸ ਲੜਕੀ ਸੰਬੰਧੀ ਜਿਹੜੀ ਕਿ ਸ਼ਿਕਾਇਤ ਉਹਨਾਂ ਨੂੰ ਨਹੀਂ ਮਿਲੀ। ਤਾਂ ਅੱਜ ਅਚਾਨਕ ਹੀ ਅਜਿਹੀ ਘਟਨਾ ਵਾਪਰੀ ਹੈ ਜਿਸਨੇ ਕਿ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਰੌਂਗਟੇ ਖੜੇ ਕਰ ਦੇਣ ਵਾਲੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਕਿ ਮੋਹਾਲੀ ਦੇ ਫੇਜ਼ 5 ਦੇ ਵਿੱਚ ਵਾਪਰੀ ਹੈ। ਤਾਂ ਲੜਕੀ ਬੈਂਕ ਦੇ ਵਿੱਚ ਜਾਂਦੀ ਹੈ ਤਾਂ ਉਸਦਾ 8:30 ਵਜੇ ਦੇ ਕਰੀਬ ਇਹ ਕਤਲ ਕੀਤਾ ਜਾਂਦਾ ਹੈ। ਲੜਕੀ ਦਾ ਨਾਮ ਬਲਜਿੰਦਰ ਕੌਰ ਦੱਸਿਆ ਜਾ ਰਿਹਾ ਹੈ, ਜਿਸ ਦੀ ਕਿ ਉਮਰ ਮਹਿਜ਼ 31 ਸਾਲ ਸੀ, ਜਿਸ ਦਾ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੁਝ ਹੀ ਸਮੇਂ ਬਾਅਦ ਜੋ ਕਿ ਮੋਹਾਲੀ ਦੇ ਡੀਐਸਪੀ ਨੇ ਉਹਨਾਂ ਦੇ ਵੱਲੋਂ ਵੀ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਅਤੇ ਇਸ ਮਾਮਲੇ ਸੰਬੰਧੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਕਾਰਨ ਵੀ ਜੋ ਕਿ ਬਹੁਤ ਸਾਰੇ ਜੁੜੇ ਹੋਏ ਨੇ, ਸਵਾਲ ਨੇ ਖੜੇ ਹੋ ਰਹੇ ਨੇ ਕਿ ਆਖਿਰਕਾਰ ਕੀ ਅਜਿਹੀ ਖੁੰਦਕ ਸੀਗੀ ਲੜਕੇ ਦੇ ਅੰਦਰ ਕਿ ਲੜਕੀ ਦਾ ਇਸ ਤਰ੍ਹਾਂ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। CCTV ਤਸਵੀਰਾਂ ਭਾਵੇਂ ਸਾਹਮਣੇ ਆਈਆਂ ਨੇ, ਪਰ ਇਹ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਰੌਂਗਟੇ ਖੜੇ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਪ੍ਰੇਮ ਸਬੰਧਾਂ ਦੇ ਚਲਦਿਆਂ ਮੁੰਡੇ ਦੇ ਵੱਲੋਂ ਕੁੜੀ ਦਾ ਕਤਲ ਕੀਤਾ ਗਿਆ ਤੇ ਕੁਝ ਹੀ ਸਮੇਂ ਬਾਅਦ ਜੋ ਕਿ ਖੁਲਾਸਾ ਹੋ ਜਾਣਾ ਹੈ, ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਡੀਐਸਪੀ ਦੇ ਵੱਲੋਂ। ਤਾਂ ਤੁਹਾਨੂੰ ਦੱਸ ਦਈਏ ਕਿ ਕੁਝ ਹੀ ਸਮੇਂ ਬਾਅਦ ਜਿਵੇਂ ਇਹ ਘਟਨਾ ਵਾਪਰਦੀ ਹੈ, 8:30 8:45 ਵਜੇ ਦੇ ਕਰੀਬ ਇਹ ਸਾਰੀ ਘਟਨਾ ਵਾਪਰਦੀ ਹੈ, ਤਾਂ ਉਸ ਤੋਂ ਬਾਅਦ ਦੋਸ਼ੀ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਦਾ ਹੈ। mohali police ਦੇ ਵੱਲੋਂ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਦੇ ਵੱਲੋਂ ਇਸ ਜੋ ਕਿ ਬੇਖੌਫ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਬੇਖੌਫ ਹੋ ਕੇ ਲੜਕੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਅਤੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਫਿਰ ਹੁਣ ਦੇਖਣਾ ਹੋਵੇਗਾ, ਡੀਐਸਪੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਤਾਂ ਕਿਹੜੇ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਤਾਂ ਪਲ ਪਲ ਦੀ ਅਪਡੇਟ ਇਸ ਮਾਮਲੇ ਸੰਬੰਧੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।
ਕੁਲਦੀਪ ਸਿੰਘ ਜੀ, ਹੋਇਆ ਕੀ ਸੀ, ਪਤਾ ਲੱਗਿਆ ਜੀ?
ਇੱਥੇ ਕੋਈ ਲੜਕੀ ਆਈ ਹੋਣੀ ਸਵੇਰੇ, ਜੌਬ ਕਰਦੀ ਹੈ ਅੰਦਰ ਕੰਪਨੀ 'ਚ। ਉਹਦਾ ਸਰਦਾਰ ਬੰਦਾ ਸੀਗਾ, ਉਹਨੇ ਮੂੰਹ ਬੰਨਿਆ ਪਤਾ ਆਪਣਾ, ਠੀਕ ਹੈ, ਤੇ ਉਹਦੇ ਨਾਲ ਬਹਿਸ ਬੂਸ ਕਰੀ ਹੋਣੀ ਜਾਂ ਤਾਂ ਜਾਣਕਾਰ ਹੋਣੀ, ਉਹ ਤੇ ਕਿਰਪਾਨ ਮਾਰੀ ਤੇ ਬਾਂਹ ਵੱਢ ਗਈ ਉਹਦੀ। ਤੇ ਸਿਰ ਮਾਰ ਰਿਹਾ ਤੇ ਕਿਰਪਾਨਾਂ ਜਿਹਾ ਉਹਨੂੰ 6 ਫੇਜ਼ ਐਂਬੂਲੈਂਸ ਦੇ ਵਿੱਚ ਭੇਜਿਆ ਪਾ ਕੇ ਹਸਪੀਟਲ 'ਚ।
ਕੁੜੀ ਪੈਦਲ ਸੀ?
ਪਤਾ ਲੱਗਿਆ ਕੁੜੀ ਕਿੱਥੋਂ ਦੀ ਰਹਿਣ ਵਾਲੀ ਸੀ?
ਇਹ ਹਾਲੇ ਪਤਾ ਕਰ ਰਹੇ ਸਰ।
ਅੱਛਾ ਜੀ, ਮੁੰਡੇ ਦਾ ਵੀ ਨਹੀਂ ਕੋਈ ਪਤਾ?
ਨਹੀਂ, ਹਾਲੇ ਕੁਛ ਨਹੀਂ ਪਤਾ ਸਰ, ਜਾਣ ਲੱਗੇ ਫਿਰ ਕਰਦੇ ਹਾਂ ਪਤਾ ਕੌਣ ਹੈ।